ਫਗਵਾੜਾ ਵਿਖੇ ਭਗਵਾਨ ਵਾਲਮੀਕੀ ਚੌਂਕ ਪਲਾਹੀ ਗੇਟ ਵਿਖੇ ਚੌਂਕ ਦੀ ਖਸਤਾ ਹਾਲਤ ਨੂੰ ਲੈ ਕੇ ਵਾਲਮੀਕੀ ਸਮਾਜ ਦੇ ਨੇਤਾ ਜਿੰਮੀ ਸੋਂਧੀ ਨੇ ਭਗਵਾਨ ਵਾਲਮੀਕੀ ਚੌਂਕ ਦੀ ਮੁਰੰਮਤ ਵਿੱਚ ਘਟੀਆ ਮਟੀਰੀਅਲ ਵਰਤਣ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਨਗਰ ਨਿਗਮ ਫਗਵਾੜਾ ਤੇ ਲਗਾਏ ਗੰਭੀਰ ਆਰੋਪ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਨਾ ਜਿੰਮੀ ਸੋਂਧੀ ਹੈ ਜੀ। ਅਸੀਂ ਇਹ ਜਿਹੜਾ ਮਾਮਲਾ ਹੈ ਜੀ, ਇਹ ਜਿਹੜਾ ਚੌਂਕ ਹੈ ਭਗਵਾਨ ਵਾਲਮੀਕੀ ਚੌਂਕ, ਪਲਾਹੀ ਗੇਟ ਹੁਸ਼ਿਆਰਪੁਰ ਰੋਡ ਵਿਖੇ ਸਥਿਤ ਆ, ਜਿਸ ਦੀ ਕੰਡੀਸ਼ਨ ਪਹਿਲਾਂ ਬਹੁਤ ਖਸਤਾ ਹਾਲਤ ਸੀਗੀ। ਅਸੀਂ ਉਸ ਵੇਲੇ ਦੇ ਜਿਹੜੇ ਮੰਤਰੀ ਸੀਗੇ ਮਾਨਯੋਗ ਸ੍ਰੀ ਸੋਮ ਪ੍ਰਕਾਸ਼ ਕੈਂਥ ਜੀ, ਉਸ ਵੇਲੇ ਕੇਂਦਰੀ ਮੰਤਰੀ ਸੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਚੌਂਕ ਦੀ ਜਿਹੜੀ ਹਾਲਤ ਬੜੀ ਖਸਤਾ ਵਾ, ਔਰ ਉਹਨਾਂ ਨੇ ਉਸ ਵਕਤ ਦੇ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਨੂੰ ਕਹਿ ਕੇ ਸਾਡਾ ਜਿਹੜਾ ਕ- ਚੌਂਕ ਦਾ ਮਤਾ ਜਿਹੜਾ ਵਾ ਉਹ ਪਾਸ ਕਰਵਾਇਆ ਸੀਗਾ, ਔਰ ਆਪਣੇ ਵੱਲੋਂ ਆਸ਼ਵਾਸਨ ਦਵਾਇਆ ਸੀ ਕਿ ਚੌਂਕ ਦੇ ਉੱਤੇ ਜਿੰਨਾ ਵੀ ਮਤਾ ਪਾਸ ਹੋਊਗਾ ਉਹਦੇ ਮੁਤਾਬਕ ਜਿੰਨਾ ਵੀ ਖਰਚਾ ਹੋਊਗਾ, ਉਸ ਤੋਂ ਵੱਧ ਅਗਰ ਖਰਚਾ ਹੋਊਗਾ ਤੇ ਮੈਂ ਆਪਣੇ ਐਮਪੀ ਫੰਡ ਦੇ ਵਿੱਚੋਂ ਦਵਾਂਗਾ। ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਐਮਪੀ ਦੇ ਇਲੈਕਸ਼ਨ ਜਿਹੜੇ ਆ ਉਹ ਸ਼ੁਰੂ ਹੋ ਗਏ ਸੀਗੇ। ਉਸ ਤੋਂ ਬਾਅਦ ਜਿਹੜੇ ਆ ਐਮਪੀ ਦੇ ਮਾ- ਉਹ ਮਿਨਿਸਟਰ ਨਹੀਂ ਰਹੇ, ਉਹ ਕੁਝ ਵੋਟਾਂ ਕਾਰਨ ਕਰਕੇ, ਔਰ ਉਸ ਤੋਂ ਬਾਅਦ ਜਿਹੜੇ ਮਾਨਯੋਗ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਸੀਗੇ ਡਾਕਟਰ ਰਾਜਕੁਮਾਰ ਚੱਬੇਵਾਲ ਬਣ ਗਏ। ਉਸ ਤੋਂ ਬਾਅਦ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀਗੀ, ਉਸ ਸਰਕਾਰ ਦੇ ਵਿੱਚ ਜਿਹੜਾ ਮਤਾ ਪਾਸ ਹੋਇਆ ਸੀ ਲਗਭਗ ਨੌਂ ਲੱਖ ਕੁਛ ਦੇ ਕਰੀਬ ਜਿਹੜਾ ਸੀਗਾ ਉਹ ਪਾਸ ਹੋਇਆ ਸੀਗਾ, ਜਿਸ ਦੇ ਬਾਅਦ ਅਸੀਂ ਇਹਨਾਂ ਦੇ ਕੋਲ ਬੜੇ ਚੱਕਰ ਕੱਟੇ ਇਸ ਕੰਮ ਨੂੰ ਸ਼ੁਰੂ ਕਰਵਾਉਣ ਵਾਸਤੇ। ਅਸੀਂ ਸੋਚਿਆ ਸੀ ਕਿ ਇਹ ਜਿਹੜਾ ਕੰਮ ਵਾ, ਇਹ ਜਿਹੜਾ ਚੌਂਕ ਵਾ ਭਗਵਾਨ ਵਾਲਮੀਕੀ ਚੌਂਕ, ਇਹ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਤੱਕ ਸਾਨੂੰ ਜਿਹੜਾ ਸਮਰਪਿਤ ਕਰ ਦੇਣਗੇ ਔਰ ਸਰਕਾਰ ਦੀ ਵੀ ਸ਼ੋਭਾ ਬਣੂਗੀ, ਪਰ ਇਹਨਾਂ ਨੇ ਉੱਥੇ ਤੱਕ ਵੀ ਜਿਹੜਾ ਇਹ ਜਿਹੜਾ ਸਾਡਾ ਕੰਮ ਸਿ- ਸਿਰੇ ਨਹੀਂ ਚੜ੍ਹਿਆ। ਉਸ ਤੋਂ ਬਾਅਦ ਅਸੀਂ ਸੋਚਿਆ ਵੀ ਚਲੋ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਤੱਕ ਇਹ ਸਾਡਾ ਚੌਂਕ ਜਿਹੜਾ ਵਾ ਬਣਾ ਦੇਣਗੇ, ਉਦੋਂ ਤੱਕ ਵੀ ਨਹੀਂ ਬਣਿਆ। ਫਿਰ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਕੰਮ ਜਿਹੜੇ ਆ ਉਹ ਲੇਟ ਫਸੇਟ ਹੁੰਦੇ ਰਹਿੰਦੇ ਆ। ਉਸ ਤੋਂ ਬਾਅਦ ਇਹਨਾਂ ਨੇ ਅਸੀਂ ਸੋਚਿਆ ਵੀ ਇਹ ਜਿਹੜਾ ਸਾਡਾ ਚੌਂਕ ਵਾ ਇਹ ਬਾਬਾ ਸਾਹਿਬ ਅੰਬੇਡਕਰ ਦੀ ਸ਼ੋਭਾ ਯਾਤਰਾ ਤੱਕ ਜਾਂ ਉਹਨਾਂ ਦੇ ਜਨਮ ਦਿਨ ਤੇ ਉਸ ਤੋਂ ਪਹਿਲਾਂ ਸਾਨੂੰ ਇਹ ਜਿਹੜਾ ਸਮਰਪਿਤ ਕਰ ਦਿੰਦੇ, ਉਦੋਂ ਤੱਕ ਵੀ ਇਹਨਾਂ ਨੇ ਸਮਰਪਿਤ ਕੀਤਾ। ਦੋ ਹਜ਼ਾਰ ਪੱਚੀ ਦੇ ਵਿੱਚ ਮਾਰਚ ਦੇ ਵਿੱਚ ਹੋਲੀਆਂ ਤੋਂ ਪਹਿਲਾਂ ਜਿਹੜੇ ਵੀ ਇਹਨਾਂ ਦੇ ਠੇਕੇਦਾਰ ਸੀਗੇ ਉਹਨਾਂ ਨੇ ਆਪਣੇ ਜਿਹੜੇ ਬੰਦੇ ਲਾਏ ਹੋਏ ਸੀਗੇ, ਉਹਨਾਂ ਵੱਲੋਂ ਜਿਹੜਾ ਕੰਮ ਵਿੱਚ ਵਿਚਾਲੇ ਛੱਡ ਕੇ ਚਲੇ ਗਏ, ਔਰ ਨਾ ਤਾਂ ਮਟੀਰੀਅਲ ਵਧੀਆ ਲੱਗਿਆ, ਔਰ ਸਾਡੇ ਹੀ ਬਣੇ ਹੋਏ ਜਿਹੜੀ ਬਾਉਂਡਰੀ ਸੀਗੀ ਉਹਨੂੰ ਛਿੱਲ ਕੇ ਉਹਦੇ ਨਾਲ ਹੀ ਪੱਥਰ ਲਾਤਾ। ਨਾ ਤਾਂ ਪੱਥਰ ਉਹਦੀ ਕੁਆਲਿਟੀ ਵਧੀਆ, ਔਰ ਪੱਥਰ ਜਿਹੜਾ ਵੀ ਲਾਇਆ ਵਾ ਉਹ ਸਹੀ ਤਰੀਕੇ ਨਾਲ ਨਹੀਂ ਲੱਗਿਆ, ਉਹਦੇ ਤੇ ਸੀਮੈਂਟ ਵਗੈਰਾ ਨਹੀਂ ਲੱਗਿਆ ਹੋਇਆ। ਉਹ ਪੱਥਰ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਲਿਆ, ਉਖੜਿਆ ਹੋਇਆ ਵਾ। ਐਡੇ ਨਲਾਇਕ ਅਫਸਰ ਆ, ਹਜੇ ਤਾਈਂ ਜਿਹੜਾ ਵਾ ਕਨੈਕਸ਼ਨ ਤੱਕ ਨਹੀਂ ਇਹਨਾਂ ਨੇ ਲਾਈਟ ਨੂੰ ਦਿੱਤਾ।
ਦੋ ਸਾਲ ਹੋ ਗਏ। ਅਸੀਂ ਠੇਕੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ, ਵਿੱਕੀ ਸੂਦ ਜੀ ਜਿਹੜੇ ਸਾਡੇ ਮੇਅਰ ਸਾਹਿਬ, ਉਹ ਵੀ ਇੱਥੇ ਆਏ ਆ, ਡਿਪਟੀ ਮੇਅਰ ਜੀ, ਉਹਨਾਂ ਨੇ ਵੀ ਮੁਆਇਨਾ ਕੀਤਾ, ਉਹਨਾਂ ਨੇ ਵੀ ਆਸ਼ਵਾਸਨ ਦਵਾਇਆ। ਮਾਨਯੋਗ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਜਿਨ੍ਹਾਂ ਨੇ ਉਦਘਾਟਨ ਕੀਤਾ, ਇਹਨਾਂ ਨੇ ਉਹਦਾ ਵੀ ਮਾਨ ਨਹੀਂ ਰੱਖਿਆ, ਉਹਨਾਂ ਦਾ ਵੀ ਮਾਨ ਜਿਹੜਾ ਨਹੀਂ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਮਾਨ ਦਾ ਵੀ ਨਹੀਂ ਰੱਖਿਆ, ਸੀਐਮ ਸਾਹਿਬ ਦਾ। ਡਾਕਟਰ ਰਵਜੋਤ ਜੀ ਜਿਹੜੇ ਸਾਡੇ ਸਥਾਨਕ ਸਰਕਾਰ ਦੇ ਮਿਨਿਸਟਰ ਆ, ਉਹਨਾਂ ਨੂੰ ਉਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਸੀ, ਉਹ ਕਹਿੰਦੇ ਸੀਗੇ ਕਿ ਮੈਂ ਕੋਈ ਵੀ ਅਫਸਰ ਜਿਹੜਾ ਵਾ ਅਣਗਹਿਲੀ ਪਾਇਆ ਗਿਆ ਦੇਖ ਲਿਆ ਤਾਂ ਮੈਂ ਜਿੱਥੇ ਵੀ ਜਾਂਦਾ ਇੱਕ ਅਫਸਰ ਸਸਪੈਂਡ ਜ਼ਰੂਰ ਕਰਦਾ ਵਾਂ। ਮੇਰੀ ਉਹਨਾਂ ਤੱਕ ਵੀਡੀਓ ਜਿਹੜੀ ਹੈ ਪਹੁੰਚਾ ਦਿਓ। ਉਹਨਾਂ ਨੂੰ ਬੇਨਤੀ ਆ ਕਿ ਤੁਹਾਡੇ ਤਿੰਨ ਚਾਰ ਅਫਸਰਾਂ ਨੇ ਅਣਗਹਿਲੀ ਕੀਤੀ ਆ ਠੇਕੇਦਾਰ ਤੱਕ, ਅਸੀਂ ਹੁਣ ਦੇਖਦੇ ਆ ਵੀ ਤੁਸੀਂ ਕਿੰਨਾ ਕੁ ਸਸਪੈਂਡ ਕਰਦੇ ਆ, ਅਸੀਂ ਦੇਖਾਂਗੇ ਤੁਸੀਂ ਕਿੰਨੀ ਕੁ ਕਾਰਵਾਈ ਕਰਦੇ ਆ। ਗਰਿੱਲਾਂ ਜਿਹੜੀਆਂ ਸਾਡੀਆਂ ਪਹਿਲਾਂ ਦੀਆਂ ਲੱਗੀਆਂ ਸੀਗੀਆਂ, ਉਹ ਵੀ ਪੱਟ ਕੇ ਲੈ ਗਏ ਆ, ਉਹਦਾ ਵੀ ਸਾਨੂੰ ਕੋਈ ਨਹੀਂ ਦੱਸਿਆ ਵੀ ਕਿੱਥੇ ਗਈਆਂ। ਹੁਣ ਜਿਹੜਾ ਕੰਮ ਜਿਹੜਾ ਵਾ ਉਹ ਟੋਟਲੀ ਬੰਦ ਹੋ ਗਿਆ, ਅਧੂਰਾ ਕਰਕੇ ਇਹਨਾਂ ਨੇ ਛੱਡ ਦਿੱਤਾ ਹੋਇਆ। ਅਸੀਂ ਕਾਰਪੋਰੇਸ਼ਨ ਦੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਆਰਟੀਆਈ ਪਾਈ ਸੀ ਕਿ ਕਿਰਪਾ ਕਰਕੇ ਇਹ ਦੱਸਣ ਦੀ ਕਿਰਪਾਲਤਾ ਕਰੋ ਕਿ ਇਸ ਚੌਂਕ ਦੇ ਉੱਤੇ ਕਿੰਨੇ ਲੱਖ ਦੀ ਗ੍ਰਾਂਟ ਜਿਹੜੀ ਆ ਪਾਸ ਹੋਈ ਆ, ਹੁਣ ਤੱਕ ਕਿੰਨਾ ਜਿਹੜਾ ਖਰਚਾ ਹੋ ਚੁੱਕਾ ਵਾ। ਉਸ ਤੋਂ ਇਲਾਵਾ ਜੇਕਰ ਠੇਕੇਦਾਰ ਵੱਲੋਂ ਸਮੇਂ ਤੇ ਕੰਮ ਨਹੀਂ ਕੀਤਾ ਜਾਂਦਾ ਤੇ ਉਸ ਨੂੰ ਜੁਰਮਾਨਾ ਲੱਗਦਾ ਵਾ ਜਾਂ ਨਹੀਂ। ਇਹਨਾਂ ਨੇ ਸਾਡਾ ਆਰਟੀਆਈ ਦਾ ਵੀ ਕੋਈ ਜਵਾਬ ਨਹੀਂ ਦਿੱਤਾ। ਇਸ ਆਰਟੀਆਈ ਦੇ ਪਹਿਲੀ ਜਿਹੜੀ ਅਪੀਲ ਆ, ਉਹ ਅਸੀਂ ਮਾਨਯੋਗ ਸਥਾਨਕ ਸਰਕਾਰ ਡਾਕਟਰ ਰਵਜੋਤ ਜੀ, ਜੋ ਜਿਹੜੇ ਸਥਾਨਕ ਸਰਕਾਰ ਦੇ ਮੰਤਰੀ ਆ, ਉਹਨਾਂ ਦੇ ਸੈਕਟਰੀ ਸਾਹਿਬ ਨੂੰ ਪਾਤੀ ਆ। ਅਸੀਂ ਇਹ ਜਿਹੜਾ ਮਤਲਬ ਜਿਹੜਾ ਮਸਲਾ ਵਾ, ਇਹ ਮਾਨਯੋਗ ਐਸਸੀ ਐਸਟੀ ਕਮਿਸ਼ਨ ਜਿਹਦੇ ਚੇਅਰਮੈਨ ਸਾਹਿਬ ਦੇ ਵੀ ਧਿਆਨ ਚ ਲਿਆਵਾਂਗੇ। ਜਿਹੜੇ ਵੀ ਅਫਸਰ ਇਹਦੇ ਵਿੱਚ ਦੋਸ਼ੀ ਪਾਏ ਗਏ, ਅਸੀਂ ਉਹਨਾਂ ਤੇ ਐਫ ਆਈ ਆਰ ਕਰਾਵਾਂਗੇ। ਅਗਰ ਇਹਨਾਂ ਨੇ ਸਾਡੀਆਂ ਜਿਹੜੀਆਂ ਇਸ ਚੌਂਕ ਨੂੰ ਅਧੂਰਾ ਕਰਕੇ ਛੱਡ ਦਿੱਤਾ ਤਾਂ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਵਾ ਉਹ ਵੀ ਕਰਾਂਗੇ, ਕਾਰਪੋਰੇਸ਼ਨ ਦਾ ਘਿਰਾਵ ਵੀ ਕਰਾਂਗੇ, ਲੋੜ ਪਈ ਤਾਂ ਚੱਕਾ ਜਾਮ ਵੀ ਕਰਾਂਗੇ। ਇਹਨਾਂ ਨੂੰ ਦੱਸ ਕੇ ਦੱਸ ਦਿਆਂਗੇ ਕਿ ਵਾਲਮੀਕਨ ਸਮਾਜ ਦੇ ਨਾਲ ਧੋਖਾਧੜੀ ਕਰਨ ਦਾ ਕੀ ਮਕਸਦ ਹੁੰਦਾ ਵਾ। ਤੁਸੀਂ ਇਹ ਦੇਖ ਲਓ ਵੀ ਜੇਕਰ ਇਹਨਾਂ ਦੇ ਕੋਲ ਇਹਨਾਂ ਦੇ ਠੇਕੇਦਾਰ ਕਹਿੰਦੇ ਆ ਜੀ ਪੰਜ ਲੱਖ ਦੀ ਜਿਹੜੀ ਆ ਉਹ ਲਾਈਟ ਲੱਗ ਗਈ ਆ ਤੇ ਚਾਰ ਲੱਖ ਦਾ ਪੱਥਰ ਲੱਗ ਗਿਆ। ਅਸੀਂ ਆਪਣੇ ਘਰਾਂ ਦੇ ਵਿੱਚ ਵੀ ਕੰਮ ਕਰਾਉਂਦੇ ਆ, ਤੁਸੀਂ ਵੀਡੀਓ ਦੇ ਰਾਹੀਂ ਵੀ ਦੇਖ ਲਓ ਵੀ ਵੀ ਕਿੰਨੇ ਦਾ ਪੱਥਰ ਲੱਗਾ ਵਾ ਔਰ ਕਿੰਨੇ ਦਾ ਪੱਥਰ ਆਪਣੇ ਘਰਾਂ ਦੇ ਵਿੱਚ ਲੱਗਦਾ। ਜੇ ਚਾਰ ਲੱਖ ਦਾ ਪੱਥਰ ਲੱਗ ਗਿਆ ਤਾਂ ਅਸੀਂ ਇਹਨਾਂ ਨੂੰ ਆਰਟੀਆਈ ਰਾਹੀਂ ਇਹ ਵੀ ਪੁੱਛਾਂਗੇ ਕਿ ਕਿੰਨੇ ਦਾ ਪੱਥਰ ਲੱਗਾ, ਉਹਦੇ ਬਿੱਲ ਦੀ ਕਾਪੀਆਂ ਜਿਹੜੀਆਂ ਉਹ ਵੀ ਪ੍ਰੋਵਾਈਡ ਕਰਾਂਗੇ। ਮੌਕੇ ਤੇ ਆਉਣ ਵਾਲੇ ਟਾਈਮ ਦੇ ਉੱਤੇ ਫਿਰ ਇਹਨਾਂ ਦੇ ਉੱਤੇ ਕੇਸ ਕਰਾਂਗੇ ਔਰ ਐਫ ਆਈ ਆਰ ਦਰਜ ਕਰਾਵਾਂਗੇ ਜਿਹੜੇ ਵੀ ਅਫਸਰ ਜਾਂ ਠੇਕੇਦਾਰ ਪਾਏ ਗਏ ਆ। ਔਰ ਸਾਡੀ ਜਿਹੜੀ ਮਾਨਯੋਗ ਸਾਡੇ ਵਾਰਡ ਨੰਬਰ ਪੰਜ ਦੇ ਐਮਸੀ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਭਾਈ ਠੀਕ ਆ, ਤੁਹਾਡੀ ਸਰਕਾਰ ਨਹੀਂ ਹੈਗੀ ਨਾ ਸਹੀ, ਤੁਸੀਂ ਕੰਮ ਨਹੀਂ ਕਰਵਾ ਸਕਦੇ, ਵਾਰਡ ਦੇ ਨਹੀਂ ਕਰਵਾ ਸਕਦੇ ਜਾਂ ਤੁਸੀਂ ਗ੍ਰਾਂਟ ਨਹੀਂ ਲਿਆ ਸਕਦੇ, ਪਰ ਘੱਟ ਤੋਂ ਘੱਟ ਹਾਊਸ ਦੀ ਮੀਟਿੰਗ ਦੇ ਵਿੱਚ ਵਾਲਮੀਕੀ ਸਮਾਜ ਦੇ ਆਪਣੇ ਸਮਾਜ ਦੇ ਮੁੱਦੇ ਦਾ ਚੱਕ ਸਕਦੇ ਆ।
ਪਤਾ ਨਹੀਂ ਐਮਸੀ ਸਾਹਿਬ ਵੀ ਕਿਉਂ ਚੁੱਪ ਕਰਕੇ ਬੈਠੇ ਆ। ਇਹ ਸਾਡੇ ਕੋਈ ਘਰ ਦਾ ਮਸਲਾ ਤਾਂ ਹੈ ਨਹੀਂ ਵੀ ਅਸੀਂ ਸਾਰਿਆਂ ਨੂੰ ਸੱਦੇ ਪੱਤਰ ਦਿੰਦੇ ਰਵਾਂਗੇ। ਇਹ ਸਮਾਜ ਦਾ ਮਸਲਾ ਵਾ, ਅਸੀਂ ਸਮਾਜ ਦੇ ਵੱਲੋਂ ਐਮਸੀ ਬਣਾਇਆ ਵਾ ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਧਿਆਨ ਦੇਣ। ਜੇ ਨਾ ਦਿੱਤਾ ਤਾਂ ਅਸੀਂ ਜਿਹੜੀ ਆ ਕਾਰਵਾਈ ਆਪਣੇ ਵੱਲੋਂ ਜ਼ਰੂਰ ਕਰਾਂਗੇ। ਜੈ ਵਾਲਮੀਕੀ ਜੀ।